ਆਜੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਵੇਖਦੇ ਹਾਂ ਕਿ ਖਾਲੀ ਸੀਡੀ ਤਵਿਆਂ ਦਾ ਕੀ ਬਣਾਉਂਦਾ ਗਾ। ਸਭ ਤੋਂ ਪਹਿਲਾਂ ਗੈਸ ਸਿਲੰਡਰ ਦੇ ਨੇ ਪਾਣੀ ਵਿੱਚ, ਉਬਲਦੇ ਪਾਣੀ ਵਿੱਚ ਤਵੇ ਜਿਹੜੇ ਉਬਾਲਤੇ ਆ। ਹੁਣ ਇਹਨੂੰ ਪਲੇਟ ਵਿੱਚ ਕੱਢ ਲਿਆ ਤਵੇ, ਸੀਡੀ ਤਵੇ ਉਬਾਲ ਕੇ, ਤੇ ਹੁਣ ਆਹ ਕਟਰ ਜੇ ਦੀ ਮਦਦ ਨਾਲ ਇਹ ਤੋਂ ਰੰਗ ਲਾਹ ਤਾ ਸਾਰਾ ਉੱਤੋਂ, ਸੀਡੀਆਂ ਦੇ ਰੰਗ ਲਾਹੀ ਜਾਂਦਾ ਵੇਖੋ। ਹੁਣ ਇਹਨੂੰ ਸਾਫ਼ ਕਰਤਾ ਨੈਪਕਿਨ ਨਾਲ ਰੰਗ ਲਾਹ ਕੇ ਚੰਗੀ ਤਰ੍ਹਾਂ। ਹੁਣ ਇਹ 'ਤੇ ਮਾਰਕਰ ਨਾਲ ਨਿਸ਼ਾਨ ਲਗਾ ਰਿਹਾ, ਵੇਖੋ ਇਸ ਤਰ੍ਹਾਂ ਨਿਸ਼ਾਨ ਲਾ ਰਿਹਾ। ਹੁਣ ਕੈਂਚੀ ਨਾਲ ਕੱਟ ਰਿਹਾ ਇਹਨੂੰ, ਵੇਖੋ ਕੈਂਚੀ ਨਾਲ ਇੱਦਾਂ ਕੱਟ ਦੇਣਾ ਇਹਨੂੰ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਕੇ ਮਾਰਕਰ ਨਾਲ, ਕੈਂਚੀ ਨਾਲ ਇਹਨੂੰ ਕੱਟ ਲੈਣਾ ਗਾ, ਜਿੱਦਾਂ ਇਹ ਕੱਟ ਰਿਹਾ ਗਾ। ਵੇਖੋ ਉਹ ਕੱਟਤੇ ਨੇ ਕੱਟੇ ਵੀ ਟੋਟੇ ਜੋ ਪੱਖਾ ਟਾਈਪ ਜਿਹਾ ਬਣ ਗਿਆ। ਵੇਖੋ ਜਿੱਥੇ ਉਕੜਾ ਦੁਕੜਾ ਸੀਗਾ ਉੱਥੇ ਤੁਸੀਂ ਆਹ ਲਾਈਟਰ ਨਾਲ ਹੁਣ ਇਸ ਨੂੰ ਮਾੜਾ ਜਿਹਾ ਗਰਮ ਕਰਕੇ ਲਾਈਟਰ ਨਾਲ ਟੇਢੇ ਕਰ ਰਿਹਾ ਪੱਖੇ, ਜਿਵੇਂ ਜਿੱਦਾਂ ਪੱਖੇ ਦੀ ਹਵਾ ਵੱਧ ਲੱਗੂਗੀ, ਫਿਰ ਇਸ ਤਰ੍ਹਾਂ ਇਹਨੂੰ ਥੋੜ੍ਹੇ ਥੋੜ੍ਹੇ ਟੇਢੇ ਕਰਤੇ ਫਰਾਂ ਨੂੰ। ਹੁਣ ਇੱਕ ਆਹ ਲੱਕੜ ਦਾ ਉਹ ਲਿਆ ਅਤੇ ਇਹ 'ਤੇ ਲੱਕੜ ਦਾ ਲਾ ਕੇ ਇਹਨੇ ਚਮੇੜਤਾ ਸੀੜੀ 'ਤੇ ਗਲੂ ਦੀ ਮਦਦ ਨਾਲ। ਉੱਤੇ ਇਹਦੇ ਮੋਟਰ ਲਗਾਤੀ, ਜਿਹੜੀ ਆ ਖੇਡਾਂ ਜਾਂ ਖਿਡੌਣਿਆਂ 'ਚ ਮੋਟਰ ਲੱਗੀ ਹੁੰਦੀ ਆ, ਉਹ ਮੋਟਰ ਲਾਤੀ ਉੱਤੇ, ਉਹਦੇ ਚਕਰੀ ਜਿਹੀ ਲਾਤੀ ਅਤੇ ਆਹ ਬੈਟਰੀ ਲਾਤੀ ਉਹਦੀ ਅਤੇ ਸੁੱਚ ਲਾਤੀ ਇੱਕ ਮੋਬਾਇਲ ਦੀ ਬੈਟਰੀ 'ਤੇ ਸੁੱਚ ਲਾਤੀ, ਇੱਧਰ ਪਲੇਟ ਜਿਹੀ ਲਾਤੀ ਇਹਨੇ ਵੇਖੋ। ਉਹ ਹੁਣ ਕਾਫੀ ਇਹਨਾਂ ਨੂੰ ਟਾਂਕੇ ਲਾਈ ਜਾਂਦਾ। ਇੱਕ ਪਾਸਾ ਉਹਦਾ ਮੋਟਰ ਨਾਲ ਜੋੜਤਾ ਅਤੇ ਦੂਜੇ ਪਾਸੇ ਉਹ ਉੱਧਰ ਉਹਦੇ ਨਾਲ ਜੋੜਤੀ ਇਹਨੇ ਬੈਟਰੀ ਨਾਲ, ਮੋਬਾਇਲ ਦੀ ਨਾਲ। ਇੱਕ ਸੁੱਚ 'ਤੇ ਲਗਾਤੀ ਅਤੇ ਇੱਧਰ ਜਿਹੜੀ ਪਲੇਟ ਧਰੀ ਸੀ ਉਹ 'ਤੇ ਟਾਂਕੇ ਲਾ ਦੇਣੇ। ਇਸ ਤਰ੍ਹਾਂ ਤੁਸੀਂ ਜਿਵੇਂ ਜਿਵੇਂ ਇਹ ਟਾਂਕੇ ਲਗਾ ਰਿਹਾ ਹੈਗਾ ਤਾਰਾਂ ਲਿਆ ਕੇ। ਹੁਣ ਵੇਖੋ ਇਹ ਤੋਂ ਸੁੱਚ ਤੋਂ ਇਹ ਲਗਾ ਕੇ ਚੱਲੂਗਾ ਪੱਖਾ। ਉਹ ਕੱਸਤਾ ਨੇ ਮੂਹਰੇ ਫਰ ਮੋਟਰ ਦੇ, ਉਹ ਵੇਖੋ ਸੁੱਚ ਛੱਡਣ 'ਤੇ ਚੱਲ ਰਿਹਾ। ਇੱਧਰ ਚਾਰਜਰ ਲਗਾਤਾ ਵੇਖੋ ਇਹਨੇ, ਪਲੇਟ 'ਤੇ ਚਾਰਜਰ ਲਗਾਇਆ ਹੋਇਆ ਸੀਗਾ। ਬੈਟਰੀ ਚਾਰਜ ਹੋ ਜਾ ਕਰੂਗੀ ਲਾਈਟ 'ਤੇ ਅਤੇ ਉੱਦਾਂ ਹੀ ਚੱਲ ਪਿਆ ਕਰੂਗਾ। ਉਹ ਵੇਖੋ ਮੋਬਾਇਲ ਨਾਲ ਹੀ ਇਹਨੇ ਅਟੈਚ ਕਰ ਲਈ ਵੇਖੋ ਕੇਬਲ ਲਾ ਕੇ, ਡਾਟਾ ਕੇਬਲ। ਉਹ ਵੇਖੋ ਬੱਲਬ ਵੀ ਜਗ ਰਿਹਾ ਵੇਖੋ ਇਹ 'ਤੇ। ਉਹ ਵੇਖੋ ਮਿੱਤਰੋ, ਉਹ ਵੇਖੋ ਬੱਲਬ ਦੀ ਲਾਈਟ ਵੀ ਜਗ ਰਹੀ ਹੈ, ਉਹ ਪੱਖਾ ਵੀ ਚੱਲ ਰਿਹਾ ਵੇਖੋ, ਬਹੁਤ ਤੇਜ਼ ਚੱਲ ਰਿਹਾ ਪੱਖਾ। ਵੇਖੋ ਹਵਾ ਵੇਖੋ ਉਹਦੀ ਕਿੰਨੀ ਤੇਜ਼ ਆ।